ਕੋਟਕਪੂਰਾ ਦੀ ਜਿਹੜੀ ਤੂੜੀ ਦੀ ਜਿਹੜੀ ਬੋਲੀ ਹੋਣ ਲੱਗੀ ਹੈ ਤੇ ਲਗਭਗ 13-14 ਜਿਹੜੇ ਨਗ ਆਏ ਤੇ ਇੱਧਰ ਸਾਰੇ ਮਾਲਕ ਵੀ ਤੇ ਖਰੀਦਣ ਵਾਲੇ, ਵੇਚਣ ਵਾਲੇ ਮਜ਼ਦੂਰ ਹਨਾ ਆ ਗਏ ਬਾਈ। ਕੋਟਕਪੂਰੇ 7:30 ਵਜੇ ਬਾਈ ਬੋਲੀ ਜਿਹੜੀ ਸ਼ੁਰੂ ਹੋ ਜਾਂਦੀ ਹੈ। ਤੇ ਸਭ ਤੋਂ ਬਾਅਦ ਆ ਤੁਸੀਂ ਮੁੰਡਾ ਦੇਖ ਸਕਦੇ ਬਾਈ ਦਾ, ਕਿਉਂਕਿ ਬਾਈ ਆਪਾਂ ਤਾਂ ਅੱਜ ਕਿਸੇ ਕੰਮ ਲਈ ਆਏ ਸੀ ਤਾਂ
ਬੋਲੋ ਜੀ ਬੋਲੋ। ਬੋਲੀ ਨਕਲਾ ਦੀ।
ਇਹ ਹੈ ਜੀ ਕੇਵਲ ਸਿੰਘ ਜਿਹੜੇ ਬੋਲੀ ਲਾਉਂਦੇ ਹਨ।
ਬੜਾ ਹਿਸਾਬ ਕਰਦਾ ਪਹਿਲਾਂ। ਬੋਲ ਯਾਰ।
200 ਰੱਖਦੇ ਯਾਰ।
ਚਲੋ ਬਾਈ ਕਰਾ 200 ਰੁਪਏ ਤੋਂ ਚੱਲਦੇ ਬਾਈ,
200 ਰੁਪਿਆ, 200 ਰੁਪਿਆ, 200 ਰੁਪਿਆ, 200 ਰੁਪਿਆ, 200 ਬੋਲਣਾ ਬਾਈ ਕਿਨੇ? ਹਾਂਜੀ, ਕਿੱਥੇ ਜਾਣੀ ਬਾਈ? ਵੱਡੀ ਪੰਜ ਕਿਨੇ ਜਾਏਗਾ?
ਨਹੀਂ ਯਾਰ, ਪੰਜ ਕਰਾਈ।
ਉਹ ਜਾ ਵੜਾ, ਮਿੰਟ ਲੱਗੀ।
ਉਹ ਜਿਹਾ ਭਾਅ ਵੀ ਵੱਧ ਜੂਗਾ।
ਔਰਲੀ ਔਰਲੀ ਪੰਜ ਕਰਾਈ।
ਖਾਲੀ ਖੁੱਲੀ ਆ ਔਰਲੀ।
ਜਾ ਚੱਲ ਵੜਾਂਗੇ ਚੱਲ।
5 ਰੁਪਏ, 205 ਰੁਪਏ, 5 ਰੁਪਏ ਬੋਲਣਾ ਬਾਈ ਕਿਨੇ?
ਨਹੀਂ ਮੰਦੀ ਜ਼ਿਆਦਾ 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 ਨਹੀਂ ਨਹੀਂ, ਕੋਈ ਕੋਈ ਨਹੀਂ।
205। ਉਹ ਤੇਰੀ ਚੀਜ਼ ਆ ਬਾਈ, ਧੱਕਾ ਕੋਈ
ਕਿਉਂਕਿ ਬਾਈ 205 ਰੁਪਏ ਲੱਗਦਾ ਸੀਗਾ ਹਨਾ, ਤੇ ਰੇਟ ਜਿਹੜਾ ਨਹੀਂ ਸੈਟਿੰਗ ਬੈਠੀ।
ਆ ਬਾਈ। ਕਿੱਥੇ ਆ? ਅੰਦਰ ਦੀ ਬਾਹਰ ਦੀ ਗਿੱਲੀ ਗੁੱਲੀ ਤਾਂ ਨਹੀਂ ਆ ਬਾਈ?
ਬਾਲੀ ਨਹੀਂ ਆਈ ਆ ਤੇ ਤੇਰੇ ਸਾਹਮਣੇ ਆ।
ਓਏ ਕਿਵੇਂ ਆ?
ਉਹ ਕਹਿੰਦਾ ਮਹਿੰਗੀਆਂ।
ਉਹ ਨਹੀਂ ਵੇਚਣੀ ਆ, ਹੋਰ ਵੇਖ ਲਾ ਅਗਲੀ ਚੀਜ਼ ਆ
ਹੋਰ ਲੈ ਲਓ।
ਬਹੁਤ ਖੜੀਆਂ ਟਰਾਲੀਆਂ।
ਆ ਜਾਵੜੂਗੀ। ਬੋਲ। 200 ਰੁਪਿਆ, 200 ਰੁਪਿਆ, 200, 200 ਰੁਪਿਆ। 5 ਕਿੱਥੇ ਜਾਣੀ ਆ? ਹਾਂ, ਜਾਏਗਾ ਬਾਈ? ਕਿਹਦੀ ਡਲੀ ਹੈ?
ਆਪਣੀ ਆ।
ਜਾਏਗਾ ਫਿਰ ਹੈ?
ਇੰਨੇ ਰੇਟ ਥੋੜਾ ਰੇਟ।
ਉਹ ਰੇਟ ਤਾਂ ਭਰਾਵਾ ਬੋਲੂਗਾ ਫੇਰ ਹੀ ਬੋਲੀ ਉਵੇਂ ਦਊਗਾ ਉਹ
ਬੋਲੂਗਾ ਉਹ ਜਿਹਾ ਵੱਧ ਜੂਗਾ।
ਜਾ ਵੜਾਂ ਜਾ ਵੜਾਂ।
ਹੈ। 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 235 ਰੁਪਏ, 40 ਰੁਪਏ, 40 ਰੁਪਏ, 240 ਰੁਪਏ, 45 ਰੁਪਏ, 45, 250 ਰੁਪਿਆ, 55, 255 ਰੁਪਏ।
40 ਕਰ। 45 ਕਰ।
ਬੋਲਣਾ ਬਾਈ ਕਿਨੇ? 255।
ਹਾਂਜੀ, ਲਿਖ ਦਈਏ।
ਲੈ ਫੌਜੀ।
ਲੈ ਵੀ ਆਹ ਟਰਾਲੀ ਮਿੱਤਰੋ 200 ਤੇ 55 ਰੁਪਏ ਗਈ ਹੈ।
ਉਧਰ ਹੀ ਚਲਾਉਣੀ ਆ ਦੋਸਤਾਂ ਗੰਨੇ ਇੱਥੇ।
255 ਰੁਪਏ ਜਿਹੜੀ ਆਹ ਵਾਲੀ ਦੂਸਰਾ ਨਗ ਆ ਜਿਹੜਾ ਹੋ ਗਿਆ।
ਚੱਲ
ਆ ਲੈ।
ਸ਼ੱਕ ਬਾਈ ਕਰਾ। ਲੈ ਵੀ ਤੀਜੀ ਟਰਾਲੀ ਦਾ ਜਿਹੜਾ ਰੇਟ ਦੇਖਦੇ ਆ, ਤੀਜੀ ਟਰਾਲੀ ਦਾ
ਕਿਹਦੀ ਆ ਬਾਈ ਟਰਾਲੀ? ਕਿਹਦੀ ਆ? ਆਪਣੀ ਹੈਂ?
ਆ ਬੋਲੋ ਜੀ। ਹਾਂਜੀ, 250, 55, 60, 65, 70, 75, 80, 85, 90, 95, 300, 5, 10, 15, 315 ਬੋਲਾਂਗੇ ਨੇ। 320 ਰੁਪਏ, 320 ਬੋਲਦਾ ਕੋਈ? 320 ਰੁਪਏ ਬਾਈ। ਕਿੱਥੇ ਜਾਣੀ ਤੂੰ? ਆ ਜਾਏਗਾ ਬਾਈ?
ਲੈ ਵੀ ਆਹ ਤੀਸਰਾ ਨਗ ਜਿਹੜਾ 320 ਰੁਪਏ ਵਿਕਿਆ ਜੀ ਬੋਲੀ ਤੇ।
ਚੱਲ ਇਹ ਵੀ ਜਾਣੀ ਕਿ ਬੀੜ ਚ ਜਾਣੀ ਆ?
ਚਾਹ ਚ ਅੱਗੇ ਲਿਆਈ 300 ਦੇ ਕਰਾਇਆ ਇਹਨਾਂ ਨੂੰ।
ਨਹੀਂ,
ਵੀਰ ਚ ਨੱਥੇਵਾਲ ਦੇ ਨਾਲ ਨਹੀਂ,
ਪਤਾ ਨਹੀਂ ਹੈ ਕਿੱਥੇ।
ਬੀੜ ਚ ਜਾਣੀ ਆ ਫਿਰ ਤੂੰ ਕਹਿ।
ਅੱਛਾ, ਉਧਰ
ਹਾਂ ਹਾਂ,
ਨੱਥੇਵਾਲ ਦੇ ਨਾਲ।
ਨੱਥੇ ਨਾਲ।
50 ਰੁਪਏ ਦੇ ਦੇ, 50 ਰੁਪਏ ਦੇ, ਨੰਬਰ ਦੇ ਲਿਖਾ ਬਾਈ।
ਚੱਲ ਪਤਾ ਲੱਗਦਾ।
ਉਹ ਚਹਿਲ ਕਿੱਥੇ ਫਿਰਦੇ ਆ?
ਹਾਂ ਹਾਂ,
ਨਗ ਦੇਖਦੇ ਆਂ ਵੀ ਕੀ ਰੇਟ ਜਾਂਦਾ।
ਆਇਆ ਕੀ ਆਖਿਆ ਉਹਨੇ?
ਵਾਲੀ ਵੀ ਨਹੀਂ।
ਉਹ ਠੀਕ ਆ ਯਾਰ।
ਇਹ ਤੀਜਾ ਹੈ।
ਅੰਦਰ ਦੀ ਆ ਜੀ 270 ਰੁਪਏ, 70 ਰੁਪਏ।
ਮੇਰੀ ਹੈ 75 ਕਰ
ਇੱਧਰ ਆ ਜੀ। 75, 80, 85, 90, 95, 300, 5, 10, 310 ਬੋਲਾਂਗੇ ਨਾ।
85, 95, 5।
310 ਰੁਪਏ ਬਾਈ ਜੀ।
ਲੈ ਵੀ ਆਹ ਟਰਾਲੀ ਜਿਹੜੀ 310 ਰੁਪਏ ਵਿਕੀ ਹੈ ਜੀ।
ਅੰਦਰ ਦੀ ਹੈ ਯਾਰ। ਹੈ ਬਾਈ, ਤੂੜੀ ਅੰਦਰ ਦੀ ਹੈ, ਰੰਗ ਹੈ ਜਾਂ ਵੇਖ ਕੇ ਬੋਲੀ ਲਓ ਬਾਈ, ਗਿੱਲੀ ਗੁੱਲੀ ਦਾ ਨਹੀਂ। ਹਾਂਜੀ ਬੋਲੋ। ਹਾਂ ਫੌਜੀਆ ਕਿੱਧਰ ਗਿਆ? ਬੋਲਦਾ ਬਾਈ ਇੱਥੇ ਕੋਈ ਨਹੀਂ ਬੋਲਦਾ ਬਈ। ਚਲੋ 75 ਰੁਪਏ, 80 ਰੁਪਏ, 85, 90, 95, 300, 300 ਬੋਲਾਂਗੇ ਨਾ। 300 ਰੁਪਏ ਗਊਸ਼ਾਲਾ ਬਾਈ।
ਨਹੀਂ ਰਹਿਣ ਦੇ।
ਲੈ ਵੀ 300 ਰੁਪਏ ਜਿਹੜੀ ਗਊਸ਼ਾਲਾ ਜਾਂਦੀ ਹੈ, ਇਹ ਟਰਾਲੀ ਜਾਂਦੀ ਹੈ ਗਊਸ਼ਾਲਾ 300 ਰੁਪਏ ਨੂੰ।
ਆਓਗੇ ਜੀ। 75, 80, 85, 90, 95, 300, 5, 305 ਬੋਲਾਂਗੇ ਨਾ। 10, 310 ਬੋਲਦਾ ਕੋਈ? ਚੱਲ ਬਈ ਜੱਗੇ ਦੇ ਕੀ ਖਾ ਕੇ ਆਇਆ ਸੀ ਜਿਹੜਾ ਮਿੱਠੀ ਲੈ ਗਿਆ।
ਲੈ ਵੀ 310 ਰੁਪਏ ਹੋਈ ਹੈ ਜੀ। ਆਹ ਵਾਲਾ ਨਾਗਾ ਜਿਹੜਾ 310 ਰੁਪਏ ਵਿਕ ਗਿਆ।
ਆ ਜੱਗੇ ਚਲੋ। ਕਿਹਦੀ ਆ? ਅੰਦਰ ਦੀ ਆ? ਅੰਦਰ ਦੀ ਹੈ?
ਅੰਦਰ ਦੀ, ਅੰਦਰ ਦੀ, ਅੰਦਰ।
ਕਿੰਨੇ ਹੋ ਜੂ ਤੂੜੀ ਤੇ?
13 ਕੁਇੰਟਲ।
13 ਕੁਇੰਟਲ ਹੋਊਗੀ ਬਈ। ਬੋਲੋ ਬਈ ਇਹਦੇ ਅੰਦਰ ਦੀ ਤੂੜੀ ਆ 270 ਰੁਪਏ, 70 ਰੁਪਏ ਸੰਦਮੀ ਜਾਏਗਾ।
270।
80 ਰੁਪਏ, 85, 90, 95, 300, 5, 10, 310 ਬੋਲਾਂਗੇ ਨਾ। 310 ਰੁਪਏ ਸੰਧਵੀਂ 300 ਰੁਪਏ ਫੜਾ
ਲੈ ਵੀ 310 ਰੁਪਏ ਹੋਈ ਆ ਵਾਲੀ ਟਰਾਲੀ 310 ਰੁਪਏ ਜੀ।
ਯਾਰ।
ਆ ਲੈ ਲੈ, ਇੰਨੀ ਕੁ ਹੈਗੀ ਆ। ਕਿੱਥੇ ਜਾਣੀ ਸੀ? ਨਾਨਕਸਰ ਜਾਏਗਾ? 300 ਰੁਪਇਆ ਕਿਰਾਇਆ ਬਾਈ। ਬੋਲੋ ਜੀ। 270 ਰੁਪਏ, 70 ਰੁਪਏ, 270, 75, 80, 85, 90, 290 ਰੁਪਏ। ਬੋਲਾਂ ਕਿ ਨੇ? 95, 300, 300 ਬੋਲਦਾ ਕੋਈ? ਚੱਲ ਲਿਖ ਨਾਨਕਸਰ ਦੇ। ਆ ਜਾ ਬਾਈ। 280 ਰੁਪਏ, 80 ਰੁਪਏ, 85, 90, 95,
ਮੂਹਰੋਂ ਵੇਖ ਕੇ ਥੋੜੀ ਮੂਹਰੋਂ।
ਕਿਹੜੀ?
300। ਬੋਲਾਂ ਕਿ ਨੇ? ਲੈ ਪੰਜ ਦੇ। ਲੈ ਬਈ।
300 ਰੁਪਏ ਹੋਏ ਜੀ ਆਹ ਵਾਲੀ ਟਰਾਲੀ, 300 ਰੁਪਏ।
270 ਰੁਪਏ, 70 ਰੁਪਏ, 70 ਰੁਪਏ, 75 ਰੁਪਏ ਜੀ, 80 ਰੁਪਏ ਜੀ, 85, 90 ਰੁਪਏ ਜੀ, 95, 300 ਰੁਪਇਆ। 300 ਬੋਲਾਂਗੇ ਨਾ? ਗਊਸ਼ਾਲਾ 300 ਰੁਪਏ ਵੀਰੇ।
ਗਊਸ਼ਾਲਾ ਗਈ ਹੈ ਜੀ, 300 ਤੇ 10 ਰੁਪਏ ਹੋਈ ਆ ਆਹ ਵਾਲਾ ਨਗ ਤੇ ਅਗਲਾ 300 ਹੋਇਆ ਸੌਰੀ, 300 ਰੁਪਏ ਹੋਇਆ।
ਪੂਰਾ ਜੀ।
ਅੰਦਰ ਦੀ ਐ ਨਿਕਲੂ ਸਾਰੀ। ਆ ਲੈ ਲੈ ਵੀਰ। ਇਹਦੇ 280 ਰੁਪਏ, 80 ਰੁਪਏ। ਲਿਫਾਫੇ ਦੀ ਆਈ ਤੂੜੀ ਐ ਨਿਕਲੂਗੀ। 280 ਰੁਪਏ, 80 ਰੁਪਏ। ਬੋਲਣਾ ਬਾਈ ਕਿ ਨੇ? ਲੈ ਬਾਈ ਦੇ।
280 ਰੁਪਏ ਹੋਇਆ ਜੀ, 280 ਰੁਪਏ ਤੇ ਨਗ ਰਹਿ ਗਏ ਮਿੱਤਰੋ ਦੋ। ਠੀਕ ਹੈ, ਇਹਨਾਂ ਦਾ ਜਿਹੜਾ ਰੇਟ ਦੇਖਦੇ ਆ। ਚਾਈਨਾ ਡੋਰ ਪਈ ਆ ਯਾਰ, ਹੋਰ ਆ ਪੂਰਾ ਬਈ ਇਹ ਜੇ ਡੋਰਾਂ ਡਾਰਾਂ ਨਾ ਚ ਆ ਪਿਆ ਚਾਈਨਾ ਡੋਰ ਯਾਰ, ਦੱਸ ਕੱਚ ਹੀ ਹੈ ਇਹ ਬਈ।
270 ਰੁਪਏ, 70 ਰੁਪਏ, 270 ਬੋਲਾਂਗੇ ਨਾ? 270 ਰੁਪਏ ਬਾਈ ਗਊਸ਼ਾਲਾ। ਆ ਜਾ ਫਿਰ।
270 ਰੁਪਏ ਤੇ ਰਹਿ ਗਿਆ ਮਿੱਤਰੋ ਨਾਗਾ ਲਾਸਟ ਵਾਲਾ, ਤੇ ਦੇਖਦੇ ਆ ਬਈ ਕੀ ਰੇਟ ਹਨਾ ਜਾਂਦਾ ਫਿਰ ਇਹ।
270 ਰੁਪਏ, 70 ਰੁਪਏ, 270 ਰੁਪਏ। ਹਾਂ ਬੋਲਾਂ ਬਾਈ। 270 ਰੁਪਏ ਬਸ। ਬੋਲੀ।
ਲੈ ਵੀ 270 ਰੁਪਏ ਲਾਸਟ ਵਾਲੀ ਹੋਈ ਆ। ਤੇ ਅੱਜ ਲਗਭਗ 14 ਕੁ ਜਿਹੜੇ ਨਗ ਆਏ ਸੀ ਤੇ ਤੂੜੀ ਦੇ ਜਿਹੜਾ ਸਿਰਾ ਰੇਟ ਰਿਹਾ 300 ਤੇ 10 ਰੁਪਏ ਮਿੱਤਰੋ। ਕੋਟਕਪੂਰਾ ਤੂੜੀ ਮੰਡੀ ਦੀ ਜਿਹੜੀ ਬੋਲੀ ਲਾਈਵ 7:30 ਵਜੇ ਜੇ ਕਿਸੇ ਵੀ ਵੀਰ ਨੇ ਲੈ ਕੇ ਆਉਣੀ ਹੋਵੇ ਤੇ 7:30 ਤੋਂ ਬਾਈ ਪਹਿਲਾਂ ਆ ਸਕਦਾ ਹਨਾ। ਤੇ ਕਿਉਂਕਿ ਜੇ ਥੋੜੀ ਦੂਰੀ ਤੇ ਜਾਣਾ ਪਵੇ ਤਾਂ ਤੁਹਾਨੂੰ ਕਿਰਾਇਆ ਵੀ ਮਿਲੂਗਾ ਤੇ ਬਾਕੀ ਲੋਕਲ ਦਾ ਜਿਹੜਾ ਸ਼ਾਇਦ ਕਿਰਾਇਆ ਪੱਕੇ ਤੌਰ ਤੇ ਨਹੀਂ ਹੈ, ਥੋੜਾ ਜਿਹਾ ਦੂਰੀ ਤੇ ਜਾਣਾ ਵੀ ਉਦੋਂ ਤੁਹਾਨੂੰ ਕਿਰਾਇਆ ਮਿਲ ਸਕਦਾ।